ਬਠਿੰਡੇ ਤੋਂ ਇਸ ਵਕਤ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਵੇਂ ਕਿ ਸਾਨੂੰ ਪਤਾ ਹੀ ਹੈ ਦੋਸਤੋ ਕਿ ਗੰਦੇ ਨਾਲੇ ਵਿੱਚ ਬੱਸ ਡਿੱਗ ਚੁੱਕੀ ਸੀ ਕਿ ਕਾਫੀ ਨੁਕਸਾਨ ਵੱਡਾ ਹੋਇਆ ਹੈ। ਤੁਹਾਨੂੰ ਦੱਸ ਦਈਏ, ਇਹ ਕਾਰਨ ਤੇਜ਼ ਬਾਰਿਸ਼ ਨਾਲ ਅਤੇ ਸਾਹਮਣੋਂ ਆ ਰਿਹਾ ਇੱਕ ਟਰੱਕ ਦੇ ਨਾਲ ਵਾਪਰਿਆ ਇਹ ਹਾਦਸਾ। ਤੁਹਾਨੂੰ ਦੱਸ ਦਈਏ ਕਿ ਬੱਸ ਡਰਾਇਵਰ ਜੀ ਦੀ ਡੈਥ ਹੋ ਚੁੱਕੀ ਹੈ ਅਤੇ ਹੋਰ ਕਈ ਲੋਕ ਜ਼ਖਮੀ ਵੀ ਨੇ, ਜਿਨ੍ਹਾਂ ਨੂੰ ਮੌਕੇ ਦੇ ਹਸਪੀਟਲ ਦੇ ਵਿੱਚ talwandi sabbo ਐਡਮਿਟ ਕਰਵਾਇਆ ਗਿਆ। ਬੱਸ ਡਰਾਇਵਰ ਦੇ ਵੀਰ ਦਾ ਨਾਮ ਬਲਕਾਰ ਸਿੰਘ ਸੀਗਾ, ਜੋ ਉਹਨਾਂ ਦੇ ਹੁਣ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਨੇ। ਤੁਸੀਂ ਤਸਵੀਰ ਵੀ ਦੇਖ ਸਕਦੇ ਹੋ ਬਜ਼ੁਰਗ ਦੀ। ਇੱਕ ਨੇ ਲਿਖਿਆ, ਬਾਪੂ ਜੀ ਤੁਸੀਂ ਤਾਂ ਹਾਸੇ ਵੀ ਨਾਲ ਹੀ ਲੈ ਗਏ। ਬਾਪੂ ਅਕਸਰ ਹੀ ਆਪਣੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਣਾ ਕੇ ਸਾਂਝੀਆਂ ਕਰਦੇ ਨੇ। ਬਹੁਤ ਹੀ ਮੰਦਭਾਗੀ ਖਬਰ ਹੈ ਦੋਸਤੋ। ਪ੍ਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਜੋ ਤੁਸੀਂ ਇਹ ਤਸਵੀਰ ਛੋਟੇ ਬੱਚਿਆਂ ਦੀ ਵੇਖ ਸਕਦੇ ਹੋ, ਬੱਚੀ ਨੇ ਇੱਕ ਭੈਣ ਨੂੰ ਦਲੇਰੀ ਨਾਲ ਬਚਾਇਆ। ਦੋਨੇ ਬੱਚੇ ਬੱਸ ਦੇ ਵਿੱਚ ਹੀ ਸਨ। ਦੋਨੇ ਭੈਣਾਂ ਬਚ ਚੁੱਕੀਆਂ ਨੇ, ਪਰ ਇਹਨਾਂ ਦੀ ਮਾਂ ਦੀ ਡੈਥ ਹੋ ਚੁੱਕੀ ਹੈ। ਵਾਹਿਗੁਰੂ ਜੀ ਮਿਹਰ ਕਰਿਓ ਜੀ।